ਬੱਧਣਾ ਲੜਾਈ ਤਨ ਤਨ ਇਹ ਇਹ ਤੇਰੀ ਉਕਾਰ ਹੈ ਕਿ ਫੋਦੀ ਇਹ ਕੀ ਬਕਵਾਸ ਕਰਦੀ ਬਦਲੇ ਲੈਣੀ ਬਦਲੇ ਲੈਣੀ ਤੁਸੀਂ ਪੰਜਾਬੀਆਂ ਨਾਲ ਪੰਗਾ ਲੈ ਕੇ ਦੇਖ ਲਿਓ ਵੇ ਆਹ ਨੇ ਗਾਲਾਂ ਕੱਢਦੀ ਆ ਪੰਗਾ ਪਾ ਲਈ ਆ ਗਾਲਾਂ ਕੱਢਦੀ ਆ ਦੇਖੋ ਤਾ ਗਾਲਾਂ ਕੱਢਣੇ ਕਹਿੰਦੇ ਤਾ ਆ 골ਡੀ ਇਹ ਮਤੇ ਇਹ ਨਾਲ ਆਸੇ ਬਾਸਰੀ ਕੋਈ ਨਹੀਂ ਕਾਹਦਾ ਦੇਖ ਲੈ ਕੋਈ ਆਸੇ-ਵਾਸੇ ਰਹਿਣਾ ਬੱਚੇ ਉਹਨਾਂ ਦੇ ਪੜਦੇ ਪਏ ਆ ਹੈ ਤੂੰ ਇੰਨਾ ਸ਼ੋਰ ਮਚਾਇਆ ਆ ਨਹੀਂ ਨਾ ਕਾਲੀ ਨਾਮ ਆ ਰਿਹਾ ਉਹ ਭਈਆ ਮਾ ਲਾ ਗਾਤਾ ਆਸੀ ਤੁਹਾਨੂੰ ਮਾ ਨਹੀਂ ਨੂੰ ਕਹਿੰਦੇ ਆ ਕਾ ਤੈਨੂੰ ਕਹਿੰਦੇ ਉਹ ਕੁੜੀ ਇਹ ਤਾਂ ਹੱਥੋਂ ਪਾਈ ਤੇ ਆ ਗਈ ਕਾਲੂ ਇਦਾਂ ਸਾਡੇ ਤੇ ਇਲਜ਼ਾਮ ਲਾਉਂਦੀ ਐ ਇਹ ਹੈ ਇਹ ਤਾਂ ਹੱਥੋਂ ਪਾਈ ਤੇ ਉੱਤਰ ਆਈ ਸਾਡੇ ਨਾਲ ਮੈਂ ਸਰ ਪਿਆਰ ਨਾਲ ਗਿਆ ਇਹਨੂੰ ਇਹ ਤਾਂ ਦੀਰੀ ਇਹਨੂੰ ਕੁਛ ਨਹੀਂ ਕਿਹਾ ਇਹਨੂੰ ਇਹ ਕਿਹਾ ਕਿ ਗਾਣੇ ਗੱਲ ਆ ਸਮਝਾਉਣਾ ਡੰਡੇ ਨਾਲ ਨਹੀਂ ਓਏ ਓਏ ਇਹਨਾਂ ਦੀ ਸਰਦਾਰ ਦੀ ਡੰਡੇ ਨਾਲ ਸਮਝਾਉਣਾ ਕਿ ਦੱਸ ਸਮਝਾਉਣਾ ਇਹਨਾਂ ਨੂੰ ਤੁਸੀਂ ਬੰਦੇ ਲੈ ਕੇ ਇੱਧਰ ਆਓ ਇਕੱਠੇ ਹੋ ਕੇ ਹੈ ਨਹੀਂ ਕਰਦੇ ਬਈ ਤੂੰ ਲਾੜਾ ਆਪਣੇ ਤੂੰ ਵਾਕੇ ਨੂੰ ਵੀ ਬੁਲਾ ਕੇ ਲੈ ਕੇ ਆਉਣਾ ਨੂੰ ਜਰਾ ਨਹੀਂ ਧੱਕਾ ਕਰੂ ਤਾਂ ਕਦੇ ਲੱਗੇ ਪਤਾ ਨਹੀਂ ਯਾਰ ਕਿਸੇ ਦੀ ਤੋਰ ਤੇ ਆਏ ਨੇ ਕਾਹ ਦਾ ਹੈ ਕਿ ਬੋਲੀ ਦੇਖ ਇਹ ਕੀ ਬਕਵਾਸ ਕਰਦੀ ਬਦਲੇ ਲੈਣੀ ਨਾ ਸਮਝਾਵੇ ਤੂੰ ਬਦਲੇ ਲੈ ਲੈਣੀ ਤੁਸੀਂ ਪੰਜਾਬੀਆਂ ਨਾਲ ਪੰਗਾ ਲੈ ਕੇ ਦੇਖ ਲਿਓ ਵੇ ਆਹ ਉਹ ਗਾਲਾਂ ਕੱਢਦੀ ਆ ਪੰਗਾ ਪਾ ਲਈ ਆ ਗਾਲਾਂ ਕੱਢਦੀ ਆ ਦੇਖੋ ਕਿਹਦਾ ਹੱਥ ਗਾਲਾਂ ਕੱਢਦੀ ਆ ਕੱਢ ਲੋ ਗਾਲਾਂ ਕੱਢੋ ਗਾਲਾਂ ਤੁਹਾਨੂੰ ਨਾ ਹੱਥੋਂ ਕਢਾਇਆ ਨਾ ਹੁਣ ਤੁਸੀਂ ਕਿਉਂ ਸਮਝਾ ਰਿਹਾ ਆਇਓ ਆਇਓ ਜਰਾ ਮੈਂ ਕਿਹਾ ਤੁਹਾਨੂੰ ਨਾ ਹੱਥੋਂ ਕਢਾਇਆ ਤੁਸੀਂ ਕਿਉਂ ਬਸ ਕਰ ਜਾ ਇਹ ਜਰਾ ਮੈਂ ਤਾਂ ਕੁਝ ਕਿਹਾ ਹੀ ਨਹੀਂ ਰਹੀ ਬੜਾ ਜਾਨੀ ਹੁਣ ਸਾਡੇ ਕੋ ਇੱਥੇ ਸਾਰੇ ਪੰਜਾਬੀ ਐਸੇ ਕਰਕੇ ਇਕੱਠੇ ਹੋਏ ਸੀ ਤੁਹਾਡੇ ਹੀ ਨਾ ਕਾਂਡਾ ਕਰਕੇ ਜਿਹੜਾ ਤੁਸੀਂ ਨੇ ਗੰਦ ਪਾਇਆ ਵਾ ਨਹੀਂ ਨਹੀਂ ਇਹ ਗੋਲਡੀ ਕਿਦਾਂ ਚੁੱਪ ਚੁੱਪ ਆਪ ਲੋਗੋ ਹੋਰ ਦੀ ਹੋਰ ਗੋਲਡੀ ਕੋ ਮੈਂ ਨੇ ਜੇਹੀ ਬੋਲਣਾ ਕਿ ਲੜਕੀ ਪੜ੍ਹਦੀ ਇਹ ਤਾਂ ਬੱਚੇ ਤੁਸੀਂ ਨਾਲ ਹਰੇ ਕਿੰਨੀ ਪਾਣੀ ਮਾਰਾ ਪਹਿਲੇ ਪਹਿਲੇ ਤੱਕ ਮਾਰਾ ਪੁੱਤਿਆ ਬਾਜਾ ਨਾ ਵਜਾਓ ਠੀਕ ਹੈ ਹਾਂ ਇਸ ਤੋਂ ਪਹਿਲੇ ਤੱਕ ਇਹਨੂੰ ਕਿ ਇਹਨਾਂ ਇਹਨੂੰ ਕਿਹਾ ਵੀ ਇਹੀ ਆ ਕਿ ਨਾ ਕਰ ਮੈਂ ਤੈਨੂੰ ਮੈਂ ਤੈਨੂੰ ਵੀਡੀਓ ਵੀ ਪਾ ਦਿੰਦੀ ਆ ਭਈਆ ਤੇਨੂੰ ਤੁਹਾਨੂੰ ਵੀਡੀਓ ਵੀ ਪਾ ਦਿੰਦੀ ਤੁਹਾਨੂੰ ਵੀ ਸੈਂਡ ਕਰਾ ਦਿੰਦੀ ਜੋ ਜੋ ਇਹ ਬੋਲੀ ਆ ਕੋਈ ਬੋਲੀ ਬੋਲਦੀ ਕਿਹਦੇ ਵਾਇਕਲਾ ਬੱਚੇ ਕਹ ਕੇ ਅਸੀਂ ਕੀ ਕਰੀਏ ਤਾਂ ਇਸ ਨੂੰ ਬੋਲਨੇ ਕਿ ਮਮੀ ਨਾਲ ਉਸ ਨਾਲ ਐਸੇ ਬਾਤ ਨਹੀਂ ਨਹੀਂ ਮੇਰੀ ਗੱਲ ਸੁਣਾ ਤੁਹਾਨੂੰ ਪਤਾ ਨਾ ਕੀ ਕੁਛ ਹੋਇਆ ਵਾ ਤਾਨੂੰ ਪਤਾ ਨਾ ਕੀ ਹੋਇਆ ਫਿਰ ਇਹਨੂੰ ਬੋਲਣਾ ਨਹੀਂ ਆਉਂਦਾ ਇਹਨੂੰ ਇਹਨੂੰ ਉਹਨਾਂ ਨੇ ਇਹੀ ਕਿਹਾ ਕਿ ਮਨ ਦੇ ਨਾਲ ਬੋਲਾ ਤਾਂ ਥੋੜੀ ਥੋੜੀ ਅਕਲ ਕਰ ਲੈ ਤਾਨੂੰ ਕੀ ਲੈਣਾ ਦੇਣਾ ਹੈ ਹੈ ਤਾਨੂੰ ਕੀ ਲੈਣਾ ਦੇਣਾ ਉਧਰ ਤਾਂ ਸਕੂਲ ਪੜਦੀ ਪਈ ਆ ਇਹਨੇ ਚੁੰਨੀਆਂ ਲਾਈਆਂ ਆ ਦੇਖੋ ਇਹਨੇ ਚੁੰਨੀ ਇਹਨੇ ਚੁੰਨੀ ਕਿਉਂ ਲਾਈ ਨਹੀਂ ਇਹਨੇ ਚੁੰਨੀ ਕਿਉਂ ਲਾਈ ਇਹ ਤੁਸੀਂ ਗੱਪੇ ਵਿੱਚ ਡਰਾਮਾ ਆ ਅਸੀਂ ਕਹਿੰਦੇ ਡਰਾਮਾ ਕੀਤਾ નહી એ આપને એનું પછી